आपका?
मेरा नाम विवेक सर।
अच्छा, जो रेडी लगा रहे हो किस चीज़ की लगा रहे हो?
मैं जलेबी बनाता जी। हाँ जी सर, मैं साइड में रेड़ी खड़ा था, गड्डी आके टक्कर मार दी और जी साढ़े सामने सारा क्या है, कोई हाल है।
अच्छा, हुआ क्या है भैया अभी? अच्छा, मतलब कारण क्या था जो गाड़ी सीधा आई भी?
हाँ जी, मैं तो देखे नहीं, मैं तो अपने काम कर रहा था जी, जलेबियाँ बना रहा था, गरम तेल सीगा।
अच्छा अच्छा, ड्राइवर बोलो बोले जा रहा कि ब्रेक फेल होने के कारण हो चुका है ऐसे।
हाँ जी, अपना काम करी जा रहा था जी। ये तो पता नहीं ड्राइवर उधर सामने देख लो, सारा पीपा तेल का जी, बाईस तेईस का पीपा पाता है चांदी से।
ਕਿੰਨ- ਕਿੰਨਾ ਕੁ ਬਾਈ ਜੀ ਨੁਕਸਾਨ ਹੋਇਆ ਤੁਹਾਡਾ?
आपके कोई चोट भी लगी है सर?
हाँ जी, सिर में लगी है, यहाँ देखो सारे सामने सब चोट लगी जी,
अच्छा, तो क्या मांग कर रहे हो आप?
तेल गरम तेल जल गया। हाँ जी, सारा नुकसान दे दो जी सर, क्या हुआ देखो सर, सिलेंडर फट जाता फिर क्या होता है, आप ही देख लो जी कितना नुकसान होता है।
क्या मांग कर रहे हो प्रशासन से? जी बिल्कुल। पुलिस प्रशासन को किया फ़ोन अभी?
सर नंबर चेक नहीं रहे हैं।
अच्छा, कब किया आपने?
हाँ जी, हम फ़ोन किया है, अभी कॉल कीजिए, अभी अभी एकदम।
अच्छा, फ़ोन नहीं उठा रहे।
कौन से नंबर पे किया था?
नहीं जी, एक सौ बारह पे सौ पे दोनों पे किया जी।
ਠੀਕ।
ठीक है।
ਹਾਂਜੀ ਭਾਈ ਸਾਹਿਬ, ਕੀ ਹੋਇਆ ਇੱਥੇ ਦੱਸੋਗੇ ਜਰਾ? ਕੀ ਨਾਮ ਕੀ ਆ ਤੁਹਾਡਾ?
मेरा नाम विवेक जी,
ਕੀ ਕੰਮ ਕਰਦੇ ਹੋ ਤੁਸੀਂ?
जलेबियाँ बनाते जी, जलेबियाँ बनाते।
ਤੇ ਕੀ ਹੋਇਆ ਹੁਣ ਇੱਥੇ?
मैं तो साइड से खड़ा, गड्डी आके मार दी है।
ਤੁਹਾਡੇ ਜਿਹੜੇ ਖੂਨ ਲੱਗਿਆ ਹੋਇਆ ਤੁਹਾਡੇ ਸਿਰ ਤੇ ਵੀ, ਕੀ ਹੋਇਆ ਕੀ ਆ?
हाँ जी, मैं कहा तो साइड से रेड़ी खड़ा था, रेड़ी पे खड़ा था, बंदे टक्कर मारी गड्डी आके।
ਅੱਛਾ,
हाँ जी,
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
सारे देखो आप सारे सामने भाजी, रेड़ी भी टूट गई, छतरी टूट गई, सारा देखो तेल तेल जल गया, देखो जी सारे गरम तेल भी आए।
मैं तो आया था बैठे जलेबी खाने, साला मेरे को भी पूरा तेल ओल लग गया, जल गया, जलन पैदा हो रहा है।
ਅੱਛਾ, ਤੁ- ਤੁਹਾਡੇ ਤੁਸੀਂ ਕੋਲ ਖੜੇ ਸੀਗੇ?
मैं ऐसे ही आया था जलेबी खाने के लिए बैठ के।
ਕੀ ਨਾਮ ਕੀ ਆ ਤੁਹਾਡਾ? ਕੀ ਨਾਮ ਆ
छवि छवि।
ਤੇਰਾ?
ਵੀਰੇ, ਮੇਰਾ ਨਾਮ ਕਾਰਤਿਕ ਹੈ। ਮੈਂ ਰੋਡ ਤੇ ਜਿਹਦੀ ਜਗ੍ਹਾ ਤੇ ਹੋਈ ਮੇਰੇ ਮਾਲਕ ਹਾਂ। ਡਰਾਈਵਰ ਸਾਹਿਬ ਨੇ ਨਸ਼ਾ ਕੀਤਾ ਲੜਦਾ ਪੂਰਾ ਦੱਬ ਕੇ।
ਦੇਖ ਲਓ ਸਰ, ਚੈੱਕ ਕਰਾ ਲਓ ਸਰ, ਚੈੱਕ ਕਰਾ ਲਓ।
ਉਹ ਕੰਮ ਪੁਲਿਸ ਦਾ ਵਾ, ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਆ, ਅਸੀਂ ਨਹੀਂ ਕਹਿ ਸਕਦੇ ਇਹ ਗੱਲਾਂ।
ਉਹਦੀ ਪੁਲਿਸ ਦੀ ਪੁਲਿਸ ਦੀ ਪੁਲਿਸ ਦੀ ਪੂਰੀ ਕਾਰਵਾਈ ਨੂੰ ਫੋ- ਪੁਲਿਸ ਨੂੰ ਫੋਨ ਕਰਤਾ, ਸੱਤ ਨੰਬਰ ਥਾਣੇ ਐਸਐਚਓ ਸਾਹਿਬ ਨੂੰ ਕੰਪਲੇਂਟ ਦੇਤੀ ਹੈ, ਆ ਰਹੇ ਨੇ। ਇਹਦੇ ਜਿੰਨੀ ਵੀ ਕਿਹੜੀ ਕਾਰਵਾਈ ਬਣਦੀ ਹੈ ਔਰ ਜਿਹੜੇ ਮਾਲੀ ਬੰਦਾ ਨੁਕਸਾਨ ਹੈ ਭਰ ਕੇ ਭਰਵਾਈ ਕਰਕੇ ਇਹਨੂੰ ਭੇਜਦੇ ਆ ਜੀ।
ਕੀ ਨਾਮ ਕੀ ਹੈ ਤੇਰਾ?
ਅਮਿਤ ਕੁਮਾਰ ਹੈ ਸਰ।
ਕੀ ਹੋਇਆ ਇੱਥੇ ਦੱਸੋ।
ਸਰ, ਮੈਂ ਉਧਰੋਂ ਆ ਰਿਹਾ ਸੀਗਾ, ਗੱਡੀ ਦਾ ਮੇਰੇ ਹੋ ਗਿਆ ਬ੍ਰੇਕ ਫੇਲ। ਪਹਿਲਾਂ ਇੱਕ ਬਲੈਰੋ 'ਚ ਲੱਗੀ ਗੱਡੀ ਮੇਰੀ, ਉਸ ਤੋਂ ਬਾਅਦ ਮੈਂ ਕੰਟਰੋਲ ਕਰਦੇ ਕਰਦੇ ਇੱਥੇ ਬ੍ਰੇਕ ਬਿਲਕੁਲ ਬ੍ਰੇਕ ਵੀ ਲੱਗੀ ਨਹੀਂ ਮੇਰੀ, ਸਟੀਅਰਿੰਗ ਵੀ ਬਿਲਕੁਲ ਜਾਮ ਹੋ ਗਈ ਇਹਦੀ ਅਚਾਨਕ ਹੀ। ਫਿਰ ਮੇਰੀ ਗੱਡੀ ਆ ਕੇ ਰੇੜੀ 'ਚ ਵੱਜੀ ਹੈ ਸਰ।
ਇਹ ਗੱਡੀ ਕਿਹਦੀ ਆ?
ਗੱਡੀ ਆ ਇੰਪੀਰੀਅਲ ਬੋਰਡ ਦੀ ਹੈ ਸਰ।
ਤੇ ਮਤਲਬ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਗਿਆਸਪੁਰੇ ਤੋਂ, ਮੈਂ ਇੱਧਰੋਂ ਆਪਣਾ ਸੈਂਟਰਲ ਜੇਲ੍ਹ ਤੋਂ ਗਿਆਸਪੁਰੇ ਜਾ ਰਿਹਾ ਸੀਗਾ।
ਪਿੱਛੇ ਵੀ ਕੋਈ
ਪਹਿਲੇ ਵੀ ਕਿਤੇ ਮਾਰ ਕੇ ਆਏ ਹੋ? ਬ੍ਰੇਕ ਫੇਲ ਕਿੱਥੇ ਹੋਇਆ ਤੁਹਾਡਾ?
ਨਹੀਂ ਸਰ, ਕਦੇ ਨਹੀਂ ਹੋਇਆ, ਅੱਜ ਪਹਿਲੀ ਵਾਰੀ ਬ੍ਰੇਕ। ਸਰ ਸਰ ਪਹਿਲੀ ਵਾਰੀ ਹੋਇਆ ਮੇਰੇ ਨਾਲ, ਪਹਿਲੀ ਵਾਰੀ। ਮਤਲਬ ਮੈਂ ਉਧਰੋਂ ਆ ਬੱਲੇ ਆਰਾਮ
ਨਹੀਂ, ਪਹਿਲਾਂ ਫਰੰਟ ਕਿਹਦੇ 'ਚ ਵੱਜਿਆ ਤੁਹਾਡਾ?
ਮੈਂ ਉੱਥੇ ਖੜਾ ਠੀਕ ਹੈ, ਸਾਹਮਣੇ ਕੈਮਰਾ ਚੈੱਕ ਕਰ ਲਾ।
ਫਰੰਟ ਮੇਰਾ ਸਰ।
ਮੈਂ ਪਰੇ ਨੂੰ ਹੋਇਆ ਭੱਜ ਕੇ, ਪਹਿਲਾਂ ਮੈਂ ਪਰੇ ਨੂੰ ਹੋਇਆ ਭੱਜ ਕੇ।
ਪਹਿਲਾਂ ਇਹਨਾਂ ਦੀ ਗੱਲ ਸੁਣੋ।
ਇੱਕ ਮੇਰਾ ਹੁਸਨ ਲਾਲ ਹੈ ਜੀ।
ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੈਂ ਮੈਂ ਇਧਰੋਂ ਪੱਠੇ ਚੱਕ ਚਕਾਏ ਗੱਡੀ 'ਚ, ਮੈਂ ਅੰਦਰ ਹੱਥ ਧੋਣ ਗਿਆ, ਮੈਂ ਉੱਥੇ ਖੜਾ ਆ, ਇੱਧਰੋਂ ਗੱਡੀ ਆਈ, ਸਿੱਧੀ ਸਿੱਧੀ ਲਈ ਆ, ਰੁਕੀ ਨਹੀਂ, ਕੁਛ ਨਹੀਂ ਰੁਕੀ, ਸਿੱਧੀ ਲਿਆ ਕੇ ਉੱਪਰ ਚੜਾਤੀ।
ਅੱਛਾ, ਕੀ ਗੱਲ ਕੀ ਹੋਈ ਆ ਭਾਜੀ?
ਉਹ ਬੰਦੇ ਵਿਚਾਰੇ ਬੈਠੇ ਦੋਨੇ ਜਣੇ।
ਤੁਹਾਡੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ?
ਮੇਰੇ ਸਾਹਮਣੇ ਹੋਇਆ ਸਾਰਾ ਕੁਝ ਜੀ।
ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਆ?
ਹਾਂਜੀ, ਨਹੀਂ ਨਹੀਂ, ਪੁਲਿਸ ਨੂੰ ਨਹੀਂ, ਨਹੀਂ, ਪੁਲਿਸ ਨੂੰ ਨਹੀਂ ਕੀਤਾ।
ਪੁਲਿਸ ਨੂੰ ਕੀਤਾ ਫੋਨ ਹੀ?
ਕਰਤਾ ਇੱਧਰ ਕਰ।
ਜੇ ਸਰ ਤੁਸੀਂ ਦੱਸੋ, ਸਿਲੰਡਰ ਬਲਾਸਟ ਹੁੰਦਾ ਜਾਂ ਕਿੰਨਾ ਤਗੜਾ ਜਾਨ ਮਾਲ ਦਾ ਹਾਦਸਾ ਹੋਣਾ ਸੀ, ਤੁਸੀਂ ਦੱਸੋ।
ਨਾਮ ਕੀ ਹੈ ਵੀਰੇ ਤੇਰਾ?
ਮੇਰਾ ਨਾਮ ਪ੍ਰਿੰਸ ਹੈ, ਮੈਂ ਕੋਟਕ ਮਹਿ ਮੈਂ ਇੱਧਰੋਂ ਹੀ ਜਾ ਰਿਹਾ ਸੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਕੋਟਕ ਮਹਿੰਦਰਾ ਦਾ ਸਟੇਟ ਮੈਨੇਜਰ ਹਾਂ ਲੋਨ ਡਿਪਾਰਟਮੈਂਟ ਦਾ। ਮੈਂ ਦੇਖਿਆ ਇੰਨਾ ਤਗੜਾ, ਮਤਲਬ ਜੇ ਤੁਸੀਂ ਦੱਸੋ ਸਿਲੰਡਰ ਬਲਾਸਟ ਹੁੰਦਾ ਕਿੰਨੇ ਬੰਦੇ ਦਾ ਜਾਨ ਜਾਣਾ ਸੀ, ਕਿੰਨਾ ਨੁਕਸਾਨ ਹੋਣਾ ਸੀ। ਇਹਨਾਂ ਦਾ ਤਾਂ ਜਾਣਾ ਹੀ ਜਾਣਾ ਸੀ। ਹੁਣ ਤੁਸੀਂ ਦੱਸੋ, ਮਤਲਬ ਇਹਨਾਂ ਦੇ ਮਤਲਬ ਕੀ ਕਰੇ, ਤੁਸੀਂ ਸਲਾਹ ਦਿਓ।
ਮਤਲਬ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਣਦੇ ਸਰ, ਜਾ ਕੇ ਦੇਖੋ ਬੰਦੇ ਨੂੰ ਕਿੰਨਾ ਚੋਟ ਲੱਗਿਆ, ਬੰਦੇ ਨੂੰ ਬੁਲਾਓ, ਉਹਦੇ ਉਹ ਰਿਹਾ ਸਾਹਮਣੇ ਹੀ ਹੈ।
ਬੰਦੇ ਜੀ ਦੇ ਉੱਪਰ ਗਰਮ ਗਰਮ ਤੇਲ ਪੈ ਗਿਆ ਉਹਨਾਂ ਦੇ ਉੱਪਰ।
ਜੇ ਤੇ ਗਰਮ ਗਰਮ ਤੇਲ ਪਿਆ, ਉਹਦਾ ਚਮੜੀ ਦਾ ਸਰ ਕੀ ਹਾਲ ਹੋਇਆ ਹੋਣਾ। ਸਾਨੂੰ ਥੋੜ੍ਹਾ ਜਿਹਾ ਮਤਲਬ ਧੁੱਪ ਚੋਂ ਨਿਕਲਦੇ ਆ ਤਾਂ ਇਹ ਹਾਲ ਹੁੰਦਾ। ਜੇ ਤੇ ਤੇਲ ਡਿੱਗਿਆ ਗਰਮ ਗਰਮ ਸੱਠ ਡਿਗਰੀ ਪਲੱਸ।
ਜੇ ਬੰਦਾ ਕੋਈ ਅੱਗੇ ਆਂਦਾ।
ਹਾਂਜੀ, ਕੀ ਨਾਮ ਹੈ ਜੀ?
ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
छवि छवि लाल।
ਤੇ ਕੀ ਹੋਇਆ
ਅੱਛਾ, ਕਿਸ ਚੀਜ਼ ਕੀ ਰੇੜੀ ਹੈ?
मैं आया था जलेबी खाने, यहाँ पे बैठा था, अचानक से आया, मारी दिया, पूरा तेल गरम गरम गिर गया, सीधा मीठा गिर गया इसके ऊपर।
ਮਾਮਲਾ ਤੁਹਾਡਾ?
अच्छा, आप जलेबी खाने आए थे तो गाड़ी सीधे बीच पे?
जी। जी।
अच्छा, तो क्या आपका नुकसान भी हुआ कुछ?
और मेरे को क्या नुकसान हुआ, यही देख लीजिए, मेरे शरीर में जलन है, पूरा तेल गिर गया गरम गरम, मीठा पानी भी गिरा उसका।
क्या ड्राइवर ने कोई नशा पत्ता किया हुआ था कैसे?
अब ड्राइवर बता सकता है, ड्राइवर तो अचानक से आया, ठोक ही दिया है।
अच्छा, ठीक है।
ਸਰ, ਤੁਸੀਂ ਮੌਕੇ ਤੇ ਪਹੁੰਚੇ ਤੇ ਕੀ ਮਾਮਲਾ ਤੇ ਦੱਸਿਓ ਜਰਾ।
ਦੇਖੋ ਜੀ, ਇਹਨਾਂ ਸੌ ਨੰਬਰ ਤੇ ਕਾਲ ਕੀਤੀ ਸੀ, ਚਲੋ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਅਸੀਂ ਆਏ ਮੌਕੇ ਤੇ। ਬਾਕੀ ਜੋ ਵੀ ਇਹਨਾਂ ਦਾ ਕਾਗਜ਼ ਪੱਤਰ ਚੈੱਕ ਕਰਦੇ ਹਾਂ ਗੱਡੀ ਦੇ ਤੇ ਡਿਊਟੀ ਅਫਸਰ ਬੁਲਾ ਲੈਂਦੇ ਹਾਂ, ਜੋ ਕਾਰਵਾਈ ਬਣਦੀ ਹੈ ਕਾਰਵਾਈ ਹੋਊਗੀ।
ਅੱਛਾ, ਪਤਾ ਲੱਗ ਪਿਆ ਹਿੱਟ ਕਿੱਦਾਂ ਹੋਈ ਹੈ ਗੱਡੀ, ਕਿਉਂ ਹੋਈ ਹੈ ਮਤਲਬ ਕਿ ਕੀ ਕਹਿਣਾ ਡਰਾਈਵਰ ਦਾ?
ਪਤਾ ਨਹੀਂ ਜੀ ਇਹਦੇ ਬਾਰੇ ਹੈ, ਹਾਲੇ ਤਾਂ ਪੁੱਛਣ ਦੇ, ਹਾਲੇ ਤੱਕ ਗੱਲਬਾਤ ਕਰਨੀ ਹੈ।
ਡਰਾਈਵਰ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ? ਕਿੰਨਾ ਕੁ ਨੁਕਸਾਨ ਵਗੈਰਾ ਹੋਇਆ?
ਸਾਨੂੰ ਰੇਹੜੀ 'ਚ ਮਾਰੀ ਆ, ਉਹਨੂੰ ਪੁੱਛ ਲੈਂਦੇ ਕਿੰਨਾ ਕੁ ਨੁਕਸਾਨ ਹੈ ਉਹਦਾ।
ਸਰ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਨਸ਼ਾ ਕੀਤਾ ਹੋਇਆ ਡਰਾਈਵਰ ਨੇ।
ਚਲੋ ਦੇਖ ਲੈਂਦੇ ਹਾਂ, ਡਿਊਟੀ ਅਫਸਰ ਆਉਂਦੇ ਫਿਰ ਮੁਲਾਹਜ਼ਾ ਕਰਾ ਲਊ।
ਅੱਛਾ ਜੀ, ਕੋਈ ਸੱਟਾਂ ਪੇਟਾਂ ਵੀ ਵੱਜੀਆਂ ਕਿਸੇ ਦੇ ਜੀ?
ਸੱਟਾਂ ਨਹੀਂ ਵੱਜੀਆਂ? ਲੱਗੇ ਲੱਗੀਆਂ ਕਾਫੀ ਲੱਗੀ। ਉਹ ਸਾਨੂੰ ਫਿਰ ਪੁੱਛਿਆ ਨਹੀਂ ਨਾ ਹਾਲੇ, ਪਤਾ ਨਹੀਂ ਕੀਤਾ, ਆਪਾਂ ਪਤਾ ਕਰ ਲੈਂਦੇ ਕੋਈ ਨਹੀਂ।
ਠੀਕ। ਹਾਂਜੀ ਹਾਂਜੀ ਪ੍ਰੇਮ ਜੀ, ਇੱਥੇ ਮੌਕੇ ਤੇ ਤੁਸੀਂ ਪਹੁੰਚੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੋਇਆ?
ਹਾਂਜੀ।
ਆ ਪਤਾ ਲੱਗਿਆ ਵੀ ਜਿਹੜੀ ਇਹ ਮਹਿੰਦਰਾ ਪਿਕਅਪ ਹੈ ਨਾ, ਆਪਣੇ ਜੇਲ੍ਹ ਵਾਲੇ ਰੋਡ ਤੋਂ ਆ ਰਹੀ ਸੀਗੀ ਤੇ ਡਰਾਈਵਰ ਨੇ ਦੱਸਿਆ ਵੀ ਕਹਿੰਦਾ ਵੀ ਇਹਦੀ ਬ੍ਰੇਕ ਫੇਲ ਹੋ ਗਈ ਆ। ਬ੍ਰੇਕ ਫੇਲ ਹੋਣ ਕਰਕੇ ਇਹਦੇ ਵਿੱਚ ਟਕਰਾਈ ਆ। ਬਾਕੀ ਪਤਾ ਨਹੀਂ ਹੈਗਾ ਵੀ ਬ੍ਰੇਕ ਫੇਲ ਹੋਈ ਹੈ ਜਾਂ ਨਹੀਂ ਹੋਈ। ਜਲੇਬੀਆਂ ਵਾਲੀ ਰੇਹੜੀ 'ਚ ਵੱਜੀ ਹੈ ਜੀ।
ਅੱਛਾ,
ਕਿੰਨਾ ਕੁ ਨੁਕਸਾਨ ਦੱਸ ਰਹੇ ਜੀ ਜਲੇਬੀਆਂ ਦਾ?
ਹਾਂਜੀ, ਹੁਣ ਦੇਖਦੇ ਆ। ਉਹ ਦੱਸਣ ਡਿਆ ਵੀ ਨੁਕਸਾਨ ਤਾਂ ਉਹਦਾ ਕਾਫੀ ਹੋ ਗਿਆ, ਪਰ ਦੱਸਣ ਮੁਤਾਬਕ ਸਾਰਾ ਤੇਲ ਤੂਲ ਰੁੜ ਗਿਆ ਹੈਗਾ ਤੇ ਰੇਹੜੀ ਭੱਜ ਗਈ ਹੈਗੀ ਆ। ਜਾਨੀ ਨੁਕਸਾਨ ਕੋਈ ਹੋਇਆ ਨਹੀਂ ਹੈਗਾ, ਬਚਾਅ ਹੋ ਗਿਆ।
ਸੱਟਾਂ ਚੋਟਾਂ ਕਿੰਨੀਆਂ?
ਕੋਈ ਸੱਟਾਂ ਪੇਟਾਂ ਵੀ ਵੱਜੀਆਂ ਉਹਦੇ?
ਸੱਟਾਂ ਲੱਗੀਆਂ ਹੈਗੀਆਂ ਜੀ, ਸੱਟਾਂ ਲੱਗੀਆਂ, ਨਾਲ ਗਾਹਕ ਸੀ, ਉੱਤੇ ਵੀ ਤੇਲ ਪੈ ਗਿਆ ਹੈਗਾ, ਉਹ
ਅੱਛਾ ਜੀ।
ਸਰ, ਲੋਕਾਂ ਵੱਲੋਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਹੈ, ਕੋਈ ਨਸ਼ਾ ਕੀਤਾ ਹੋਇਆ ਹੈ।
ਵੀ ਸੜ ਗਿਆ। ਨਸ਼ੇ ਵਾਲੀ ਗੱਲ ਜੇ ਕੋਈ ਨਹੀਂ, ਡਰਾਈਵਰ ਨੂੰ ਹਜੇ ਆਪਾਂ ਫੜ ਲਿਆ ਹੈਗਾ, ਉਹਦਾ ਮੈਡੀਕਲ ਕਰਾਵਾਂਗੇ, ਮੈਡੀਕਲ ਕਰਾਉਣ ਤੇ ਪਤਾ ਲੱਗੂਗਾ ਜੀ। ਹਾਂਜੀ,
ਜੀ, ਹੁਣ ਗੱਡੀ ਥਾਣੇ ਲੈ ਕੇ ਚੱਲੇ ਆ?
ਅਹ ਗੱਡੀ ਚੱਲਣ ਦੇ ਯੋਗ ਨਹੀਂ ਹੈਗੀ, ਉਹ ਅਹ ਉਹਦਾ ਤੇਲ ਲੀਕ ਹੈਗਾ ਤੇ ਉਦੋਂ ਬਾਅਦ ਟੋਚਨ ਕਰਕੇ ਥਾਣੇ ਲੈ ਕੇ ਜਾਵਾਂਗੇ।
ਠੀਕ ਹੈ।
ਹਾਂਜੀ।